ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਸਾਥੀਓ, ਜਦੋਂ ਸਾਡਾ ਖੂਨ ਗਾੜਾ ਹੋ ਜਾਂਦਾ ਏ, ਭਾਵ ਕੋਲੈਸਟਰੋਲ ਵਧਣੇ ਸ਼ੁਰੂ ਹੋ ਜਾਂਦੇ, ਟ੍ਰਾਈਗਲਿਸਰਾਈਡ ਵੱਧ ਹੋ ਜਾਂਦੇ ਆ, ਤਾਂ ਸਾਨੂੰ ਹਾਰਟ ਅਟੈਕ ਹੋਣ ਦਾ, ਦਿਲ ਦਾ ਦੌਰਾ ਪੈਣ ਦਾ ਤੇ ਬ੍ਰੇਨ ਸਟ੍ਰੋਕ ਹੋਣ ਦਾ ਖਤਰਾ ਉਨਾ ਹੀ ਵੱਧ ਹੋ ਜਾਂਦਾ। ਸੋ ਖੂਨ ਪਤਲੇ ਤੋਂ ਸਾਨੂੰ ਅਟੋਰਵਾਸਟੈਟਿਨ ਤੇ ਰੋਜ਼ਵਾਸਟੈਟਿਨ ਵਰਗੀਆਂ ਦਵਾਈਆਂ ਜਿਹੜੀਆਂ ਡਾਕਟਰ ਉਹ ਦਿੰਦੇ ਆ। ਸੋ ਅੱਜ ਅਸੀਂ ਕੁਦਰਤੀ ਕੁਝ ਤਰੀਕੇ ਆ ਉਹਨਾਂ ਬਾਰੇ ਜਾਣਾਂਗੇ ਜਿਹੜੇ ਸਾਡੇ ਖੂਨ ਨੂੰ ਵੀ ਪਤਲਾ ਕਰਨਗੇ, ਸਾਡੇ ਬਲੱਡ ਸਰਕੂਲੇਸ਼ਨ ਨੂੰ ਵਧੀਆ ਬਣਾਉਣਗੇ ਤੇ ਇਨਫਲਾਮੇਸ਼ਨ ਨੂੰ ਘੱਟ ਕਰਨਗੇ। ਸੋ ਇਨਫਲਾਮੇਸ਼ਨ ਵੀ ਇੱਕ ਬਹੁਤ ਵੱਡਾ ਕਾਰਨ ਆ ਨਸਾਂ ਦੇ ਵਿੱਚ ਖੂਨ ਜੰਮਣ ਦਾ। ਸੋ ਸਾਥੀਓ, ਇਹ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਆਪਣਾ ਜਿਹੜਾ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਵੀ ਕਰ ਲਿਓ। ਸਾਥੀਓ, ਜਿਹੜਾ ਖੂਨ ਜੰਮਣ ਦਾ ਕਾਰਨ ਹੁੰਦਾ ਏ, ਜਾਂ ਤਾਂ ਸਾਡਾ ਜਦੋਂ ਕੋਲੈਸਟਰੋਲ ਵੱਧ ਹੋ ਜਾਂਦਾ, ਟ੍ਰਾਈਗਲਿਸਰਾਈਡ ਵੱਧਦੇ ਆ, ਜਾਂ ਸਾਡੇ ਸਰੀਰ ਦੇ ਵਿੱਚ ਇਨਫਲਾਮੇਸ਼ਨ ਵਧਣੀ ਸ਼ੁਰੂ ਹੋ ਜਾਂਦੀ ਆ। ਸੋ ਇਹ ਵੀ ਇੱਕ ਵੱਡਾ ਕਾਰਨ ਹੁੰਦਾ ਖੂਨ ਜੰਮਣ ਦਾ। ਤੇ ਜਦੋਂ ਸਾਡਾ ਖੂਨ ਗਾੜਾ ਹੁੰਦਾ ਏ ਤਾਂ ਉਦੋਂ ਸਾਡੇ ਬਲੱਡ ਫਲੋ ਆ ਜਿਹੜਾ, ਬਲੱਡ ਸਰਕੂਲੇਸ਼ਨ ਆ ਜਿਹੜਾ, ਉਹ ਵੀ ਸਲੋ ਹੋਣਾ ਸ਼ੁਰੂ ਹੋ ਜਾਂਦਾ। ਸੋ ਬਲੱਡ ਸਰਕੂਲੇਸ਼ਨ ਦੇ ਸਲੋ ਹੋਣ ਦੇ ਨਾਲ ਸਾਡੀਆਂ ਜਿਹੜੀਆਂ ਖੂਨ ਦੀਆਂ ਨਸਾਂ ਏ, ਇਹਨਾਂ ਦੇ ਵਿੱਚ ਕਲੌਟ ਬਣਨ ਦਾ ਖਤਰਾ ਵੱਧ ਹੋ ਜਾਂਦਾ। ਸੋ ਸਾਡੀਆਂ ਨਸਾਂ ਪਾਈਪ ਵਰਗੀਆਂ ਹੁੰਦੀਆਂ ਏ, ਕਈ ਥਾਵਾਂ ਤੋਂ ਇਹ ਮੋਟੀਆਂ ਹੁੰਦੀਆਂ, ਕਈ ਬਹੁਤ ਜ਼ਿਆਦਾ ਬਰੀਕ ਹੁੰਦੀਆਂ ਏ। ਸੋ ਬਰੀਕ ਨਸਾਂ ਦੇ ਵਿੱਚ ਵੱਧ ਚਾਂਸ ਹੁੰਦੇ ਆ ਕਲੌਟ ਬਣਨ ਦੇ। ਸੋ ਆਓ ਜਾਣਦੇ ਹਾਂ ਵੀ ਸਾਡੇ ਬਲੱਡ ਸਰਕੂਲੇਸ਼ਨ ਨੂੰ ਅਸੀਂ ਕਿਹੜੀਆਂ ਕੁਦਰਤੀ ਚੀਜ਼ਾਂ ਨਾਲ ਠੀਕ ਕਰ ਸਕਦੇ ਹਾਂ, ਜਿਹਦੇ ਨਾਲ ਸਾਡਾ ਕੋਲੈਸਟਰੋਲ ਵੀ ਘਟੂਗਾ, ਟ੍ਰਾਈਗਲਿਸਰਾਈਡ ਵੀ ਘਟਣਗੇ ਤੇ ਖੂਨ ਜੰਮਣ ਦਾ ਜਿਹੜਾ ਖਤਰਾ ਹੈ ਉਹ ਵੀ ਘੱਟ ਹੋਊਗਾ, ਨਸਾਂ ਦੀ ਬਲੋਕੇਜ ਦਾ ਜਿਹੜਾ ਖਤਰਾ ਉਹ ਘਟੂਗਾ। ਸੋ ਸਾਥੀਓ, ਇਹ ਖਾਣ ਵਾਲੀਆਂ ਚੀਜ਼ਾਂ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਓਮੇਗਾ ਥ੍ਰੀ ਫੈਟੀ ਐਸਿਡ ਜਿਨ੍ਹਾਂ ਚੀਜ਼ਾਂ 'ਚ ਪਾਇਆ ਜਾਂਦਾ। ਸੋ ਇਹਨਾਂ 'ਚ ਅਲਸੀ ਦੇ ਬੀਜ ਆ ਜਾਂਦੇ ਆ, ਅਖਰੋਟ ਆ ਜਾਂਦੇ ਆ, ਚੀਆ ਸੀਡਸ ਆ ਜਾਂਦੇ ਆ, ਫਿਰ ਸੂਰਜਮੁਖੀ ਦੇ ਬੀਜ ਆ ਜਾਂਦੇ ਆ, ਫਿਰ ਫਿਸ਼ ਵਿੱਚ ਵੀ ਜਿਹੜਾ ਓਮੇਗਾ ਥ੍ਰੀ ਫੈਟੀ ਐਸਿਡ ਬੜਾ ਵਧੀਆ ਹੁੰਦਾ ਹੈ। ਤੇ ਸਾਥੀਓ, ਅਲਸੀ ਦੇ ਬੀਜ ਜੇ ਤੁਸੀਂ ਇਹਨਾਂ ਦਾ ਸੇਵਨ ਕਰਨਾ ਹੈ ਆਪਦੇ ਖੂਨ ਗਾੜੇ ਨੂੰ ਪਤਲਾ ਕਰਨ ਵਾਸਤੇ, ਤਾਂ ਅਲਸੀ ਨੂੰ ਇਹਨੂੰ ਚੰਗੀ ਤਰ੍ਹਾਂ ਡਰਾਈ ਰੋਸਟ ਕਰ ਲਓ ਪਹਿਲਾਂ ਤਵੇ ਤੇ, ਉਸ ਤੋਂ ਬਾਅਦ ਇਹਨੂੰ ਬਰੀਕ ਪੀਸ ਕੇ ਖਾਣਾ ਏ, ਤਾਂ ਹੀ ਇਹ ਸਾਨੂੰ ਫਾਇਦਾ ਦਊਗੀ। ਕਿਉਂਕਿ ਜੇ ਅਸੀਂ ਅਲਸੀ ਦੇ ਬੀਜ ਉਵੇਂ ਹੀ ਸਬੂਤੇ ਪਾਣੀ ਦੇ ਨਾਲ ਲੰਘਾ ਲੈਂਦੇ ਹਾਂ ਤਾਂ ਇਹਨਾਂ ਦਾ ਜਿਹੜਾ ਉੱਪਰਲਾ ਕਵਰਿੰਗ ਆ ਉਹ ਡਾਈਜੈਸਟ ਨਹੀਂ ਹੁੰਦੀ ਸਾਡੇ ਸਰੀਰ ਦੇ ਵਿੱਚ ਜਾ ਕੇ। ਸੋ ਜਿਹਦੇ ਕਰਕੇ ਸਾਨੂੰ ਫਾਇਦੇ ਨਹੀਂ ਮਿਲ ਪਾਉਂਦੇ, ਇਹਨਾਂ ਵਿਚਲਾ ਜਿਹੜਾ ਓਮੇਗਾ ਥ੍ਰੀ ਫੈਟੀ ਐਸਿਡ ਆ ਉਹ ਨਹੀਂ ਮਿਲ ਪਾਉਂਦਾ। ਸੋ ਹਮੇਸ਼ਾ ਅਲਸੀ ਨੂੰ ਬਰੀਕ ਪੀਸ ਕੇ ਉਸ ਤੋਂ ਪਹਿਲਾਂ ਇਹਨੂੰ ਡਰਾਈ ਰੋਸਟ ਕਰਕੇ ਇਹਦਾ ਸੇਵਨ ਕਰੋ। ਰੋਜ਼ਾਨਾ ਇੱਕ ਤੋਂ ਦੋ ਚਮਚੇ ਜਿਹੜੇ ਅਲਸੀ ਦਾ ਜਿਹੜਾ ਪਾਊਡਰ ਬਣਾਇਆ ਤੁਸੀਂ, ਇਹਦਾ ਕੋਸੇ ਜਿਹੇ ਪਾਣੀ ਨਾਲ ਸੇਵਨ ਕਰੋ ਸਵੇਰ ਵੇਲੇ, ਤਾਂ ਤੁਹਾਨੂੰ ਜ਼ਰੂਰ ਤੁਹਾਡਾ ਜਿਹੜਾ ਹੌਲੀ ਹੌਲੀ ਆ ਉਹ ਤੁਹਾਡਾ ਖੂਨ ਵੀ ਪਤਲਾ ਹੋਊਗਾ, ਤੁਹਾਡੀ ਬਲੱਡ ਸਰਕੂਲੇਸ਼ਨ ਵੀ ਵਧੀਆ ਹੋਊਗੀ, ਸਰੀਰ 'ਚ ਇਨਫਲਾਮੇਸ਼ਨ ਵੀ ਘਟੂਗੀ।
ਤੇ ਸਾਥੀਓ, ਹੋਰ ਜਿਹੜੀ ਖਾਣ ਵਾਲੀ ਕੁਦਰਤੀ ਚੀਜ਼ ਆ ਜਿਹਦੇ ਨਾਲ ਸਾਡਾ ਜਿਹੜਾ ਬਲੱਡ ਸਰਕੂਲੇਸ਼ਨ ਵਧੀਆ ਹੁੰਦਾ ਏ, ਖੂਨ ਜੰਮਣ ਦੀ ਜਿਹੜਾ ਖਤਰਾ ਏ ਉਹ ਘਟਦਾ ਏ, ਉਹ ਹੈਗਾ ਏ ਲਸਣ। ਦੋਸਤੋ, ਲਸਣ ਇੱਕ ਬਹੁਤ ਵਧੀਆ ਕਹਿ ਲਓ ਵੀ ਭੋਜਨ ਆ ਜਿਹੜਾ ਸਾਡੇ ਖੂਨ ਨੂੰ ਵੀ ਪਤਲਾ ਕਰਦਾ ਏ, ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਘਟਾਉਂਦਾ ਏ ਤੇ ਸਾਡੇ ਦਿਲ ਵਾਸਤੇ ਵੀ ਬਹੁਤ ਵਧੀਆ, ਦਿਲ ਦੇ ਰੋਗਾਂ ਤੋਂ ਵੀ ਬਚਾਉਣ ਦੀ ਇਹਦੇ ਵਿੱਚ ਤਾਕਤ ਆ। ਸੋ ਇਹ ਸਾਨੂੰ ਤਾਂ ਹੀ ਫਾਇਦਾ ਦਊਗਾ ਲਸਣ ਜੇ ਅਸੀਂ ਇਹਨੂੰ ਬਰੀਕ ਬਰੀਕ ਪੀਸ ਕੇ ਦਸ ਕੁ ਮਿੰਟ ਇਹਨੂੰ ਰੱਖ ਛੱਡਾਂਗੇ, ਕਿਉਂਕਿ ਜਿਹੜੇ ਜਿਹੜਾ ਲਸਣ ਵਿਚਲਾ ਐਲੀਸਨ ਆ ਪਦਾਰਥ ਆ, ਕੈਮੀਕਲ ਆ, ਸੋ ਐਲੀਸਨ ਹੀ ਅਜਿਹਾ ਰਸਾਇਣ ਆ ਜਿਹੜਾ ਸਾਡੇ ਖੂਨ ਨੂੰ ਪਤਲਾ ਕਰਦਾ, ਕੋਲੈਸਟਰੋਲ ਨੂੰ ਘਟਾਉਂਦਾ ਹੈ। ਸੋ ਜਦੋਂ ਅਸੀਂ ਦਸ ਪੰਦਰਾਂ ਮਿੰਟ ਇਹਨੂੰ ਰੱਖ ਛੱਡਦੇ ਹਾਂ ਬਰੀਕ ਪੀਸ ਕੇ, ਤਾਂ ਜਿਹੜਾ ਇਹਦੇ ਵਿਚਲਾ ਐਲੀਸਨ ਉਹ ਹੋਰ ਐਕਟੀਵੇਟ ਹੋ ਜਾਂਦਾ ਹੈ। ਸੋ ਹਮੇਸ਼ਾ ਤੁਸੀਂ ਲਸਣ ਨੂੰ ਚਬਾ ਕੇ ਖਾਣਾ ਏ, ਵਧੀਆ ਹੋ ਗਿਆ ਉਹਨੂੰ ਬਰੀਕ ਪੀਸ ਲਓ, ਉਸ ਤੋਂ ਬਾਅਦ ਇਹਨੂੰ ਰੱਖ ਛੱਡੋ ਤੇ ਕੋਸੇ ਜਿਹੇ ਪਾਣੀ ਨਾਲ ਇਹਦਾ ਸੇਵਨ ਕਰਨਾ। ਰੋਜ਼ਾਨਾ ਦੋ ਤੋਂ ਤਿੰਨ ਕਲੀਆਂ ਸਵੇਰੇ ਨਿਰਣੇ ਕਾਲਜੇ ਉੱਠ ਕੇ ਤੁਸੀਂ ਇਹਨਾਂ ਦਾ ਸੇਵਨ ਕਰੋ। ਮੈਂ ਇਸ ਵੀਡੀਓ 'ਚ ਪੰਜ ਤੋਂ ਛੇ ਦੀ ਗਿਣਤੀ 'ਚ ਜਿਹੜੇ ਕੁਦਰਤੀ ਚੀਜ਼ਾਂ ਉਹਨਾਂ ਬਾਰੇ ਅਸੀਂ ਗੱਲ ਕਰਾਂਗੇ, ਡਿਸਕਸ ਕਰਾਂਗੇ। ਤੁਸੀਂ ਕੋਈ ਵੀ ਦੋ ਜਾਂ ਤਿੰਨ ਦੀ ਵਰਤੋਂ ਤੁਸੀਂ ਕਰ ਸਕਦੇ ਆ, ਜਿਹੜੀ ਵੀ ਤੁਹਾਨੂੰ ਚੀਜ਼ ਵਧੀਆ ਲੱਗਦੀ ਆ। ਸਾਥੀਓ, ਅਗਲੀ ਚੀਜ਼ ਖੂਨ ਨੂੰ ਪਤਲਾ ਕਰਨ ਵਾਸਤੇ ਉਹ ਹੈਗਾ ਏ ਅਦਰਕ। ਸਾਥੀਓ, ਅਦਰਕ ਦੇ ਵਿੱਚ ਸੈਲੀਸਾਈਲੇਟ ਨਾਂ ਦਾ ਇੱਕ ਅਜਿਹਾ ਕੈਮੀਕਲ ਕਹਿ ਲਓ, ਪਦਾਰਥ ਕਹਿ ਲਓ ਹੁੰਦਾ ਏ, ਜਿਹੜਾ ਕਿ ਐਸਪਰੀਨ ਵਰਗਾ ਹੀ ਕੰਮ ਕਰਦਾ ਏ। ਸੋ ਇਹ ਸਾਡੇ ਗਾੜ੍ਹੇ ਖੂਨ ਨੂੰ ਪਤਲਾ ਕਰਨ ਦੀ ਇਹਦੇ ਵਿੱਚ ਸ਼ਮਤਾ, ਇਹ ਤਾਕਤ ਹੁੰਦੀ ਆ। ਸੋ ਜਦੋਂ ਤੁਸੀਂ ਅਦਰਕ ਦਾ ਸੇਵਨ ਕਰਨਾ ਹੈ, ਸੋ ਅਦਰਕ ਦਾ ਤੁਸੀਂ ਇੱਕ ਇੰਚ ਦਾ ਟੁਕੜਾ ਲਓ, ਇਹਨੂੰ ਕੁੱਟ ਕੇ ਇਹਨੂੰ ਇੱਕ ਕੱਪ ਪਾਣੀ ਦੇ ਵਿੱਚ ਉਬਾਲ ਕੇ ਘੱਟੋ ਘੱਟ ਦਸ ਮਿੰਟ ਉਬਾਲੋ, ਫਿਰ ਇਹਦਾ ਸੇਵਨ ਕਰੋ। ਸੋ ਸਾਥੀਓ, ਅਦਰਕ ਵੀ ਸਾਡੇ ਇਨਫਲਾਮੇਸ਼ਨ ਨੂੰ ਵੀ ਘਟਾਉਂਦਾ, ਕਿਉਂਕਿ ਇਹਦੇ ਵਿੱਚ ਐਂਟੀ ਇਨਫਲਾਮੇਟਰੀ ਗੁਣ ਪਾਏ ਜਾਂਦੇ ਆ। ਸੋ ਇਨਫਲਾਮੇਸ਼ਨ ਘਟਣ ਦੇ ਨਾਲ ਵੀ ਜਿਹੜੀਆਂ ਸਾਡੇ ਖੂਨ ਦੀਆਂ ਨਸਾਂ ਦੇ ਵਿੱਚ ਖੂਨ ਜੰਮਣ ਦਾ ਜਿਹੜਾ ਖਤਰਾ ਉਹ ਵੀ ਘੱਟ ਹੁੰਦਾ ਏ ਤੇ ਸਾਡਾ ਜਿਹੜਾ ਬਲੱਡ ਸਰਕੂਲੇਸ਼ਨ ਆ ਉਹ ਵੀ ਵਧੀਆ ਹੁੰਦਾ ਏ। ਤੇ ਵੈਸੇ ਵੀ ਜਿਹੜਾ ਅਦਰਕ ਆ ਸਾਡੇ ਇਮਿਊਨ ਸਿਸਟਮ ਵਾਸਤੇ, ਸਾਡੀ ਇਮਿਊਨਿਟੀ ਨੂੰ ਵੀ ਵਧਾਉਂਦਾ ਏ। ਸੋ ਸਾਥੀਓ, ਇਸ ਤੋਂ ਇਲਾਵਾ ਹਲਦੀ ਵੀ ਬਹੁਤ ਵਧੀਆ ਏ ਸਾਡੇ ਖੂਨ ਨੂੰ ਪਤਲਾ ਕਰਨ ਵਾਸਤੇ। ਸੋ ਹਲਦੀ ਦਾ ਤੁਸੀਂ ਪਾਊਡਰ ਵੀ ਵਰਤ ਸਕਦੇ ਆ। ਇੱਕ ਚਮਚਾ ਪਾਊਡਰ ਨੂੰ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ ਕੋਸੇ ਜਿਹੇ ਪਾਣੀ 'ਚ ਮਿਕਸ ਕਰਕੇ ਵੀ ਪੀ ਸਕਦੇ ਆ। ਪਰ ਜੇ ਤੁਸੀਂ ਇਹਦਾ ਹੋਰ ਜ਼ਿਆਦਾ ਫਾਇਦਾ ਵੇਖਣਾ ਹੈ ਤਾਂ ਥੋੜ੍ਹੀ ਜਿਹੀ ਕੱਚੀ ਹਲਦੀ ਲੈ ਕੇ ਉਹਨੂੰ ਬੋਇਲ ਕਰਕੇ ਉਹਦਾ ਤੁਸੀਂ ਕਹਿ ਲਓ ਵੀ ਇੱਕ ਕਾਹਵਾ ਬਣਾ ਕੇ ਉਹ ਟਰਾਈ ਕਰੋ, ਇਹਦੇ ਨਾਲ ਤੁਹਾਨੂੰ ਜ਼ਿਆਦਾ ਲਾਭ ਮਿਲੂਗਾ ਪਾਊਡਰ ਵਾਲੀ ਹਲਦੀ ਤੋਂ ਵੀ ਜ਼ਿਆਦਾ। ਹਲਦੀ ਦੇ ਵਿੱਚ ਕਰਕੂਮਿਨ ਨਾਂ ਦਾ ਇੱਕ ਅਜਿਹਾ ਕੈਮੀਕਲ ਪਾ ਕਹਿ ਲਓ, ਕੰਪਾਊਂਡ ਕਹਿ ਲਓ ਹੁੰਦਾ ਏ, ਜਿਹੜਾ ਸਾਡੇ ਕਹਿ ਲਓ ਵੀ ਕੋਲੈਸਟਰੋਲ ਨੂੰ ਵੀ ਘਟਾਉਂਦਾ ਏ। ਇਸ ਤੋਂ ਇਲਾਵਾ ਸਾਡੇ ਬਲੱਡ ਸਰਕੂਲੇਸ਼ਨ ਨੂੰ ਵੀ ਵਧੀਆ ਬਣਾਉਂਦਾ ਏ, ਸਾਡੀ ਇਨਫਲਾਮੇਸ਼ਨ ਨੂੰ ਵੀ ਸਰੀਰ 'ਚੋਂ ਘੱਟ ਕਰਦਾ ਏ, ਖੂਨ ਦੀਆਂ ਨਸਾਂ 'ਚ ਲਚਕੀਲਾਪਣ ਆਉਂਦਾ ਏ, ਬਲੱਡ ਫਲੋ ਖੂਨ ਦਾ ਜਿਹੜਾ ਉਹ ਵਧੀਆ ਹੁੰਦਾ ਏ।
ਸੋ ਕਰਕਿਊਮਿਨ ਜਿਹੜਾ ਉਹ ਸਭ ਤੋਂ ਵਧੀਆ ਕੰਮ ਤਾਂ ਕਰੂਗਾ ਜੇ ਤੁਸੀਂ ਇਹਦੇ ਨਾਲ ਕਾਲੀ ਮਿਰਚ ਐਡ ਕਰਕੇ ਇਹਦਾ ਸੇਵਨ ਕਰੋਗੇ। ਸੋ ਇੱਕ ਚੁਟਕੀ ਕਾਲੀ ਮਿਰਚ ਵੀ ਇਹਦੇ 'ਚ ਮਿਲਾ ਲਓ, ਉਸ ਤੋਂ ਬਾਅਦ ਇਹਦਾ ਤੁਸੀਂ ਸੇਵਨ ਕਰੋ। ਨਿਰਣੇ ਕਾਲਜੇ ਵੀ ਕਰ ਸਕਦੇ ਆ, ਸ਼ਾਮ ਦੇ ਵੇਲੇ ਵੀ ਕਰ ਸਕਦੇ ਆ। ਸੋ ਹਲਦੀ ਵੀ ਇੱਕ ਬੜਾ ਵਧੀਆ ਆਪਸ਼ਨ ਆ ਸਾਡੇ ਗਾੜ੍ਹੇ ਖੂਨ ਨੂੰ ਪਤਲਾ ਕਰਨ ਵਾਸਤੇ। ਇਸ ਤੋਂ ਇਲਾਵਾ ਸਾਥੀਓ, ਵਿਟਾਮਿਨ ਈ ਜਿਹੜੇ ਭੋਜਨ ਵਿੱਚ ਹੁੰਦਾ ਏ ਜ਼ਿਆਦਾ, ਉਹ ਸਾਨੂੰ ਵੱਧ ਖਾਣੇ ਚਾਹੀਦੇ ਆ। ਜਿਵੇਂ ਪਾਲਕ ਹੋ ਗਈ, ਪਾਲਕ 'ਚ ਵੀ ਵਿਟਾਮਿਨ ਈ ਬੜਾ ਵਧੀਆ ਹੁੰਦਾ, ਬਦਾਮਾਂ 'ਚ ਵੀ ਵਿਟਾਮਿਨ ਈ ਬਹੁਤ ਵਧੀਆ ਹੁੰਦਾ ਏ। ਫਿਰ ਸੂਰਜਮੁਖੀ ਦੇ ਬੀਜ, ਇਹਨਾਂ 'ਚ ਵੀ ਜਿਹੜਾ ਵਿਟਾਮਿਨ ਈ ਉਹ ਬਹੁਤ ਵਧੀਆ ਹੁੰਦਾ। ਸੋ ਵਿਟਾਮਿਨ ਈ ਵੀ ਸਾਨੂੰ ਸਹਾਇਤਾ ਕਰਦਾ ਏ ਖੂਨ ਨੂੰ ਪਤਲਾ ਕਰਨ ਵਿੱਚ ਅਤੇ ਖੂਨ ਜੰਮਣ ਦਾ ਜਿਹੜਾ ਖਤਰਾ ਏ ਉਹਨੂੰ ਵੀ ਘਟਾਉਂਦਾ ਏ। ਸੋ ਬਦਾਮਾਂ ਨੂੰ ਤੁਸੀਂ ਰਾਤ ਨੂੰ ਭਿਉਂ ਕੇ ਸੱਤ ਤੋਂ ਅੱਠ ਦੀ ਗਿਣਤੀ 'ਚ ਬਦਾਮਾਂ ਨੂੰ ਭਿਉਂ ਦਿਓ ਅਤੇ ਸਵੇਰ ਵੇਲੇ ਇਹਨੂੰ ਛਿੱਲ ਕੇ ਤੁਸੀਂ ਖਾਣੇ ਆ। ਸੋ ਇਹ ਵੀ ਸਾਡੇ ਖੂਨ ਨੂੰ ਪਤਲਾ ਕਰਦੇ ਆ। ਪਰ ਸਾਡੇ ਲੋਕਾਂ 'ਚ ਕਈਆਂ 'ਚ ਵਹਿਮ ਆ ਵੀ ਜਿਹੜੇ ਬਦਾਮ ਆ ਉਹ ਕੋਲੈਸਟਰੋਲ ਨੂੰ ਵਧਾਉਂਦੇ ਆ, ਪਰ ਸਾਥੀਓ ਇਹ ਇੱਕ ਬੜਾ ਵੱਡਾ ਭਰਮ ਆ, ਭੁਲੇਖਾ ਸਾਡਾ। ਸੋ ਬਦਾਮ ਬਦਾਮ ਆ ਜਿਹੜੇ ਉਹ ਕੋਲੈਸਟਰੋਲ ਨੂੰ ਵਧਾਉਂਦੇ ਨਹੀਂ, ਸਗੋਂ ਘੱਟ ਕਰਦੇ ਆ। ਇਹਦੇ ਨਾਲ ਨਾਲ ਸਾਥੀਓ ਡਾਰਕ ਚਾਕਲੇਟ, ਡਾਰਕ ਚਾਕਲੇਟ ਤੁਸੀਂ ਪਹਿਲਾਂ ਵੀ ਕਈ ਸਿਹਤ ਵਾਲੀਆਂ ਵੀਡੀਓਜ਼ ਵਿੱਚ ਸੁਣਿਆ ਹੋਊਗਾ ਅਤੇ ਮੈਂ ਇੱਕ ਵੱਖਰੀ ਵੀਡੀਓ ਵੀ ਬਣਾਈ ਇਸ 'ਤੇ। ਡਾਰਕ ਚਾਕਲੇਟ ਚਾਕਲੇਟ ਦੇ ਵਿੱਚ ਕੋਕੋ ਪਾਊਡਰ ਹੁੰਦਾ ਹੈ, ਸੋ ਕੋਕੋ ਹੁੰਦਾ ਹੈ, ਸੋ ਕੋਕੋ 'ਤੇ ਮੈਂ ਇੱਕ ਵੱਖਰੀ ਵੀਡੀਓ ਵੀ ਬਣਾਈ ਆ। ਸੋ ਡਾਰਕ ਚਾਕਲੇਟ ਵੀ ਸਾਡੇ ਖੂਨ ਨੂੰ, ਗਾੜ੍ਹੇ ਖੂਨ ਨੂੰ ਪਤਲਾ ਕਰਦਾ ਏ, ਸਾਡੇ ਕੋਲੈਸਟਰੋਲ ਨੂੰ ਘਟਾਉਂਦਾ ਏ, ਦਿਲ ਦੇ ਰੋਗ ਹੋਣ ਦਾ ਜਿਹੜਾ ਖਤਰਾ ਏ ਉਹਨੂੰ ਵੀ ਘੱਟ ਕਰਦਾ ਅਤੇ ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਹੇਠਾਂ ਲੈ ਕੇ ਆਉਂਦਾ ਅਤੇ ਬਲੱਡ ਦੀ ਜਿਹੜੀ ਸਰਕੂਲੇਸ਼ਨ ਆ ਉਹ ਵੀ ਵਧੀਆ ਹੁੰਦੀ ਆ। ਸੋ ਇਹ ਸਾਰਾ ਡਾਰਕ ਚਾਕਲੇਟ ਦੇ ਵਿੱਚ ਇਹ ਸਾਰੇ ਫਾਇਦੇ ਤਾਂ ਮਿਲਦੇ ਕਿਉਂਕਿ ਇਹਦੇ ਵਿੱਚ ਕੋਕੋ ਹੁੰਦਾ ਏ। ਸੋ ਕੋਕੋ ਇੱਕ ਕਹਿ ਲਓ ਵੀ ਕੋਕੋ ਨਾਂ ਦੇ ਦਰਖਤ ਤੋਂ ਇਹਦਾ ਜਿਹੜਾ ਫਰੂਟ ਹੁੰਦਾ, ਉਹਦੇ ਵਿੱਚ ਜਿਹੜੇ ਬੀਜ ਹੁੰਦੇ ਆ ਉਹਨਾਂ ਨੂੰ ਪੀਸ ਕੇ ਬਣਾਇਆ ਜਾਂਦਾ ਕੋਕੋ ਦਾ ਪਾਊਡਰ। ਸੋ ਕੋਕੋ ਦੇ ਵਿੱਚ ਫਲੈਵੋਨੋਇਡਸ ਵਰਗੇ ਜਿਹੜੇ ਐਂਟੀਆਕਸੀਡੈਂਟ ਹੁੰਦੇ ਆ ਬੜੇ ਵਧੀਆ, ਹੋਰ ਵੀ ਇਹਦੇ 'ਚ ਐਂਟੀਆਕਸੀਡੈਂਟ ਪਾਏ ਜਾਂਦੇ ਆ ਜਿਹੜੇ ਸਾਨੂੰ ਇਹ ਸਾਰੇ ਫਾਇਦੇ ਦਿੰਦੇ ਆ, ਲਾਭ ਦਿੰਦੇ ਆ, ਸਾਡੇ ਦਿਲ ਦੇ ਰੋਗ ਹੋਣ ਦਾ ਜਿਹੜਾ ਖਤਰਾ ਉਹਨੂੰ ਘੱਟ ਕਰਦੇ ਆ। ਹਾਰਟ ਵਾਸਤੇ ਤਾਂ ਬਹੁਤ ਵਧੀਆ ਏ ਜਿਹੜਾ ਕੋਕੋ ਆ। ਸੋ ਡਾਰਕ ਚਾਕਲੇਟ ਤੋਂ ਇਲਾਵਾ ਤੁਸੀਂ ਕੋਕੋ ਦਾ ਪਾਊਡਰ ਵੀ ਜਿਹੜਾ ਮਾਰਕੀਟ 'ਚੋਂ, ਬਾਜ਼ਾਰ 'ਚੋਂ ਖਰੀਦ ਕੇ ਉਹਦਾ ਸੇਵਨ ਕਰ ਸਕਦੇ ਆ। ਸੋ ਬੱਚਿਆਂ ਨੂੰ ਦੁੱਧ 'ਚ ਤੁਸੀਂ ਬੋਰਨਵੀਟਾ ਜਾਂ ਹੋਰ ਚੀਜ਼ਾਂ ਮਿਲਾ ਕੇ ਪਿਆਉਣ ਦੀ ਬਜਾਏ ਕੋਕੋ ਦੇ ਪਾਊਡਰ ਦਾ ਵੀ ਤੁਸੀਂ ਇਸਤੇਮਾਲ ਕਰ ਸਕਦੇ ਆ, ਇਹਦੇ ਹੋਰ ਵੀ ਬਹੁਤ ਫਾਇਦੇ ਆ। ਸੋ ਸਾਥੀਓ, ਇਹ ਚੀਜ਼ਾਂ ਖਾਣ ਵਾਲੀਆਂ ਜੇ ਅਸੀਂ ਆਪਦੀ ਜ਼ਿੰਦਗੀ 'ਚ ਅਪਣਾ ਲਾਂਗੇ ਤਾਂ ਅਸੀਂ ਬਿਨਾਂ ਦਵਾਈਆਂ ਤੋਂ ਵੀ ਆਪਦੇ ਗਾੜ੍ਹੇ ਖੂਨ ਨੂੰ ਪਤਲਾ ਕਰ ਸਕਦੇ ਹਾਂ, ਦਿਲ ਦੇ ਰੋਗ ਹੋਣ ਦੇ ਖਤਰੇ ਨੂੰ ਘਟਾ ਸਕਦੇ ਹਾਂ। ਇਸ ਤੋਂ ਇਲਾਵਾ ਪਾਣੀ ਵੱਧ ਪੀਓ, ਜਿਨ੍ਹਾਂ ਦਾ ਕੋਲੈਸਟਰੋਲ ਵੱਧ ਆ, ਘੱਟੋ ਘੱਟ ਦਿਨ 'ਚ ਅੱਠ ਤੋਂ ਦਸ ਗਲਾਸ ਸਾਨੂੰ ਪੀਣੇ ਚਾਹੀਦੇ ਆ।
ਇਹਦੇ ਨਾਲ ਕੀ ਹੁੰਦਾ ਏ, ਸਾਡਾ ਜਿਹੜਾ ਬਲੱਡ ਸਰਕੂਲੇਸ਼ਨ ਵਧੀਆ ਹੁੰਦਾ ਏ ਅਤੇ ਸਾਡਾ ਖੂਨ ਜੰਮਣ ਦਾ ਜਿਹੜਾ ਖਤਰਾ ਉਹ ਵੀ ਘੱਟ ਹੁੰਦਾ ਏ। ਅਤੇ ਕਸਰਤ ਬਹੁਤ ਜ਼ਰੂਰੀ ਆ, ਬ੍ਰਿਸਕ ਵਾਕ, ਸੈਰ, ਤੇਜ਼ ਤੁਰਨਾ, ਘੱਟੋ ਘੱਟ ਸ਼ਾਮ ਨੂੰ ਜਾਂ ਸਵੇਰ ਵੇਲੇ ਤੁਸੀਂ ਅੱਧੇ ਘੰਟੇ ਤੋਂ ਚਾਲੀ ਮਿੰਟ ਦੇ ਕਰੀਬ ਆ ਜਿਹੜਾ ਉਹ ਤੇਜ਼ ਤੁਰੋ। ਇਹਦੇ ਨਾਲ ਵੀ ਤੁਹਾਡਾ ਜਿਹੜਾ ਦਿਲ ਦੇ ਰੋਗ ਹੋਣ ਦਾ ਖਤਰਾ ਵੀ ਘਟੂਗਾ ਅਤੇ ਤੁਹਾਡਾ ਜਿਹੜਾ ਗਾੜ੍ਹਾ ਖੂਨ ਆ ਉਹ ਵੀ ਠੀਕ ਹੋਊਗਾ, ਖੂਨ ਵੀ ਪਤਲਾ ਹੁੰਦਾ, ਬਲੱਡ ਸਰਕੂਲੇਸ਼ਨ ਵੀ ਵਧੀਆ ਹੁੰਦੀ ਆ। ਸੋ ਸਾਥੀਓ, ਇਸ ਵੀਡੀਓ 'ਚ ਜੋ ਵੀ ਮੈਂ ਜਾਣਕਾਰੀ ਦਿੱਤੀ ਆ, ਇਹ ਵੱਧ ਤੋਂ ਵੱਧ ਅੱਗੇ ਭੈਣ ਭਰਾਵਾਂ ਤੱਕ ਪਹੁੰਚੇ ਤਾਂ ਹੀ ਫਾਇਦਾ ਏ। ਸੋ ਆਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਫਾਇਦਾ ਮਿਲੇ, ਲਾਭ ਮਿਲੇ। ਅਤੇ ਆਪਣਾ ਜਿਹੜਾ YouTube channel ਆ dr harman zira, ਇਹਨੂੰ ਸਬਸਕ੍ਰਾਈਬ ਵੀ ਕਰ ਲਓ ਤਾਂ ਜੋ ਅੱਗੇ ਵੀ ਜਿਹੜੀਆਂ ਮੈਂ ਵੀਡੀਓਜ਼ ਬਣਾਉਂਗਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਅਤੇ ਸੌਖੇ ਤਰੀਕੇ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।